ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲਾ ਬਹਿ ਕੇ ਸੋਚੀਂ ਕਦੇ ਬਾਜਾਂ ਵਾਲੇ ਗੁਰਾਂ ਬਾਰੇ, ਕੀਮਤੀ ਲਾਲਾਂ ਦੇ ਜੋੜੇ ਸਾਡੇ ਉੱਤੋਂ ਵਾਰ ਗਏ। ਕੀਮਤੀ ਲਾਲਾਂ ਦੇ ਜੋੜੇ ਸਾਡੇ ਉੱਤੋਂ ਵਾਰ ਗਏ। ਕੱਲਾ ਬਹਿ ਕੇ ਸੋਚੀਂ ਕਦੇ ਬਾਜਾਂ ਵਾਲੇ ਗੁਰਾਂ ਬਾਰੇ, ਕੀਮਤੀ ਲਾਲਾਂ ਦੇ ਜੋੜੇ ਸਾਡੇ ਉੱਤੋਂ ਵਾਰ ਗਏ। ਕੀਮਤੀ ਲਾਲਾਂ ਦੇ ਜੋੜੇ ਸਾਡੇ ਉੱਤੋਂ ਵਾਰ ਗਏ। ਆਪ ਘਰ ਬਾਰ ਛੱਡ ਮਾਛੀਵਾੜੇ ਸੌਂ ਗਏ ਜਾ ਕੇ, ਸਾਡੇ ਲਈ ਉਹ ਸਿੱਖੀ ਵਾਲੇ ਮਹਿਲ ਉਸਾਰ ਗਏ। ਸਾਡੇ ਲਈ ਉਹ ਸਿੱਖੀ ਵਾਲੇ ਮਹਿਲ ਉਸਾਰ ਗਏ। ਕੱਲਾ ਬਹਿ ਕੇ ਸੋਚੀਂ ਕਦੇ ਬਾਜਾਂ ਵਾਲੇ ਗੁਰਾਂ ਬਾਰੇ, ਕੀਮਤੀ ਲਾਲਾਂ ਦੇ ਜੋੜੇ ਸਾਡੇ ਉੱਤੋਂ ਵਾਰ ਗਏ। ਕੀਮਤੀ ਲਾਲਾਂ ਦੇ ਜੋੜੇ ਸਾਡੇ ਉੱਤੋਂ ਵਾਰ ਗਏ। ਕੱਲਾ ਬਹਿ ਕੇ ਸੋਚੀਂ ਕਦੇ ਬਾਜਾਂ ਵਾਲੇ ਗੁਰਾਂ ਬਾਰੇ, ਕੀਮਤੀ ਲਾਲਾਂ ਦੇ ਜੋੜੇ ਸਾਡੇ ਉੱਤੋਂ ਵਾਰ ਗਏ। ਕੀਮਤੀ ਲਾਲਾਂ ਦੇ ਜੋੜੇ ਸਾਡੇ ਉੱਤੋਂ ਵਾਰ ਗਏ। ਨੰਗੇ ਪੈਰੀਂ ਤੁਰੇ ਆਪ ਕੰਡਿਆਂ ਦੇ ਉੱਤੇ ਭਾਵੇਂ, ਸਾਡੀ ਜਿੰਦਗੀ ਦੇ ਉਹ ਰਸਤੇ ਸਵਾਰ ਗਏ। ਸਾਡੀ ਜਿੰਦਗੀ ਦੇ ਉਹ ਰਸਤੇ ਸਵਾਰ ਗਏ। ਕੱਲਾ ਬਹਿ ਕੇ ਸੋਚੀਂ ਕਦੇ ਬਾਜਾਂ ਵਾਲੇ ਗੁਰਾਂ ਬਾਰੇ, ਕੀਮਤੀ ਲਾਲਾਂ ਦੇ ਜੋੜੇ ਸਾਡੇ ਉੱਤੋਂ ਵਾਰ ਗਏ। ਕੀਮਤੀ ਲਾਲਾਂ ਦੇ ਜੋੜੇ ਸਾਡੇ ਉੱਤੋਂ ਵਾਰ ਗਏ। ਕੱਲਾ ਬਹਿ ਕੇ ਸੋਚੀਂ ਕਦੇ ਬਾਜਾਂ ਵਾਲੇ ਗੁਰਾਂ ਬਾਰੇ, ਕੀਮਤੀ ਲਾਲਾਂ ਦੇ ਜੋੜੇ ਸਾਡੇ ਉੱਤੋਂ ਵਾਰ ਗਏ। ਕੀਮਤੀ ਲਾਲਾਂ ਦੇ ਜੋੜੇ ਸਾਡੇ ਉੱਤੋਂ ਵਾਰ ਗਏ। ਧੰਨ ਮਾਤਾ ਗੁਜਰੀ ਤੇ ਦੋਵੇਂ ਛੋਟੇ ਲਾਲ ਜੀ ਦੇ, ਠੰਡੇ ਬੁਰਜ 'ਚ ਰਾਤਾਂ ਠੰਡੀਆਂ ਗੁਜ਼ਾਰ ਗਏ। ਠੰਡੇ ਬੁਰਜ 'ਚ ਰਾਤਾਂ ਠੰਡੀਆਂ ਗੁਜ਼ਾਰ ਗਏ। ਕੱਲਾ ਬਹਿ ਕੇ ਸੋਚੀਂ ਕਦੇ ਬਾਜਾਂ ਵਾਲੇ ਗੁਰਾਂ ਬਾਰੇ, ਕੀਮਤੀ ਲਾਲਾਂ ਦੇ ਜੋੜੇ ਸਾਡੇ ਉੱਤੋਂ ਵਾਰ ਗਏ। ਕੀਮਤੀ ਲਾਲਾਂ ਦੇ ਜੋੜੇ ਸਾਡੇ ਉੱਤੋਂ ਵਾਰ ਗਏ। ਵੱਡੇ ਪੁੱਤ ਵਾਰੇ ਦੋਵੇਂ ਗੜ੍ਹੀ ਚਮਕੌਰ ਵਿੱਚ, ਛੋਟੇ ਸਰਹੰਦ ਦੀਆਂ ਨੀਹਾਂ ਨੂੰ ਸ਼ਿੰਗਾਰ ਗਏ। ਛੋਟੇ ਸਰਹੰਦ ਦੀਆਂ ਨੀਹਾਂ ਨੂੰ ਸ਼ਿੰਗਾਰ ਗਏ। ਕੱਲਾ ਬਹਿ ਕੇ ਸੋਚੀਂ ਕਦੇ ਬਾਜਾਂ ਵਾਲੇ ਗੁਰਾਂ ਬਾਰੇ, ਕੀਮਤੀ ਲਾਲਾਂ ਦੇ ਜੋੜੇ ਸਾਡੇ ਉੱਤੋਂ ਵਾਰ ਗਏ। ਕੀਮਤੀ ਲਾਲਾਂ ਦੇ ਜੋੜੇ ਸਾਡੇ ਉੱਤੋਂ ਵਾਰ ਗਏ। ਕੱਲਾ ਬਹਿ ਕੇ ਸੋਚੀਂ ਕਦੇ ਬਾਜਾਂ ਵਾਲੇ ਗੁਰਾਂ ਬਾਰੇ, ਕੀਮਤੀ ਲਾਲਾਂ ਦੇ ਜੋੜੇ ਸਾਡੇ ਉੱਤੋਂ ਵਾਰ ਗਏ। ਕੀਮਤੀ ਲਾਲਾਂ ਦੇ ਜੋੜੇ ਸਾਡੇ ਉੱਤੋਂ ਵਾਰ ਗਏ।
ਭੁੱਖੇ ਪਿਆਸੇ ਸਿੰਘ ਜੀ ਦੇ ਨਾਲ ਵੱਡੇ ਸਾਹਿਬਜ਼ਾਦੇ, 10 ਲੱਖ ਫੌਜ ਨੂੰ ਉਹ 40 ਹੀ ਵੰਗਾਰ ਗਏ। 10 ਲੱਖ ਫੌਜ ਨੂੰ ਉਹ 40 ਹੀ ਵੰਗਾਰ ਗਏ। ਕੱਲਾ ਬਹਿ ਕੇ ਸੋਚੀਂ ਕਦੇ ਬਾਜਾਂ ਵਾਲੇ ਗੁਰਾਂ ਬਾਰੇ, ਕੀਮਤੀ ਲਾਲਾਂ ਦੇ ਜੋੜੇ ਸਾਡੇ ਉੱਤੋਂ ਵਾਰ ਗਏ। ਕੀਮਤੀ ਲਾਲਾਂ ਦੇ ਜੋੜੇ ਸਾਡੇ ਉੱਤੋਂ ਵਾਰ ਗਏ। ਕੱਲਾ ਬਹਿ ਕੇ ਸੋਚੀਂ ਕਦੇ ਬਾਜਾਂ ਵਾਲੇ ਗੁਰਾਂ ਬਾਰੇ, ਕੀਮਤੀ ਲਾਲਾਂ ਦੇ ਜੋੜੇ ਸਾਡੇ ਉੱਤੋਂ ਵਾਰ ਗਏ। ਕੀਮਤੀ ਲਾਲਾਂ ਦੇ ਜੋੜੇ ਸਾਡੇ ਉੱਤੋਂ ਵਾਰ ਗਏ। ਸਿਰ ਤੇ ਨਾ ਤਾਜ ਸੂਹੇ, ਹੱਥ ਤੇ ਨਾ ਬਾਜ ਦਿਸੇ, ਬਣ ਕੇ ਫਕੀਰ ਦੁੱਖ ਲੋਕਾਂ ਦੇ ਨਿਵਾਰ ਗਏ। ਬਣ ਕੇ ਫਕੀਰ ਦੁੱਖ ਲੋਕਾਂ ਦੇ ਨਿਵਾਰ ਗਏ। ਕੱਲਾ ਬਹਿ ਕੇ ਸੋਚੀਂ ਕਦੇ ਬਾਜਾਂ ਵਾਲੇ ਗੁਰਾਂ ਬਾਰੇ, ਕੀਮਤੀ ਲਾਲਾਂ ਦੇ ਜੋੜੇ ਸਾਡੇ ਉੱਤੋਂ ਵਾਰ ਗਏ। ਕੀਮਤੀ ਲਾਲਾਂ ਦੇ ਜੋੜੇ ਸਾਡੇ ਉੱਤੋਂ ਵਾਰ ਗਏ। ਕੱਲਾ ਬਹਿ ਕੇ ਸੋਚੀਂ ਕਦੇ ਬਾਜਾਂ ਵਾਲੇ ਗੁਰਾਂ ਬਾਰੇ, ਕੀਮਤੀ ਲਾਲਾਂ ਦੇ ਜੋੜੇ ਸਾਡੇ ਉੱਤੋਂ ਵਾਰ ਗਏ। ਕੀਮਤੀ ਲਾਲਾਂ ਦੇ ਜੋੜੇ ਸਾਡੇ ਉੱਤੋਂ ਵਾਰ ਗਏ। ਦੁਨੀਆ ਤੋਂ ਕੁਝ ਵੀ ਨਾ ਰੱਖਿਆ ਲੁਕੋ ਕੇ ਜਿਹਨੇ, ਵਾਰ ਸਰਬੰਸ ਸਾਰਾ ਕਰਜ਼ਾ ਉਤਾਰ ਗਏ। ਵਾਰ ਸਰਬੰਸ ਸਾਰਾ ਕਰਜ਼ਾ ਉਤਾਰ ਗਏ। ਕੱਲਾ ਬਹਿ ਕੇ ਸੋਚੀਂ ਕਦੇ ਬਾਜਾਂ ਵਾਲੇ ਗੁਰਾਂ ਬਾਰੇ, ਕੀਮਤੀ ਲਾਲਾਂ ਦੇ ਜੋੜੇ ਸਾਡੇ ਉੱਤੋਂ ਵਾਰ ਗਏ। ਕੀਮਤੀ ਲਾਲਾਂ ਦੇ ਜੋੜੇ ਸਾਡੇ ਉੱਤੋਂ ਵਾਰ ਗਏ। ਕੀਮਤੀ ਲਾਲਾਂ ਦੇ ਜੋੜੇ ਸਾਡੇ ਉੱਤੋਂ ਵਾਰ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।